ਨਾਲ ਨਾਲ ਆਪਾਂ ਕਮਾਦ ਦੇ। ਆਹ ਕਮਾਦ ਆ।
ਕੀ ਇਹ ਹਲਦੀ ਬੀਜੀ ਹੈ? ਇਹ ਹਲਦੀ ਹੈ ਜੀ?
ਹਾਂ, ਇਹ ਹਲਦੀ ਆ।
ਹਾਂਜੀ ਹਾਂਜੀ ਵੀਰ ਜੀ, ਇਹ ਹਲਦੀ ਬੀਜੀ ਹੋਈ ਆਪਣੀ।
ਸਾਰਿਆਂ ਨੂੰ ਬੀਜਣੀ ਚਾਹੀਦੀ ਐ ਨਹੀਂ ਨਹੀਂ।
ਹਾਂ, ਵੀ ਸਾਰਿਆਂ ਨੂੰ ਚਾਹੀਦੀ ਆ ਫਸਲ।
ਆਪਾਂ ਸਬਜ਼ੀ ਬੀਜੀ ਆ ਉਹ ਮੋਟਰ ਤੇ।
ਫਸਲ ਰਿੱਕ ਹੋਵੇ, ਜ਼ਰੂਰੀ ਨਹੀਂ ਵੀ ਆਪਾਂ ਝੋਨੇ ਦੀ ਖੇਤੀ ਕਰਨੀ ਆ, ਰਿੱਕ ਚੀਜ਼।
ਕਮਰਸ਼ੀਅਲ ਕ੍ਰੌਪ ਨੂੰ ਤੋਂ ਹਟ ਕੇ।
ਹਾਂ, ਵੀ ਰਿੱਕ ਚੀਜ਼ ਬੀਜੋ
ਹੂੰ ਇਕੱਠਾ ਹੋਵੇ।
ਉਧਰ ਆਪਣੀ ਸਬਜ਼ੀ ਬੀਜੀ ਆ ਜੀ।
ਵੀ ਆਪਣਾ ਪੰਜਾਬ ਸੁਥਰਾ ਹੋ ਜਾਏ।
ਦੇਸੀ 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 ਹਲ ਵਧੇ।
ਹਾਂ, ਦੇਸੀਆਂ ਦੇਸੀ ਚੀਜ਼ਾਂ ਬਾਈ, ਕੋਈ ਕੈਮੀਕਲ ਵਾਲੀ ਚੀਜ਼ ਨਹੀਂ। ਜਿਹੜੀ ਆਪਾਂ ਸ਼ਹਿਰ ਦੇ ਵਿੱਚੋਂ ਲਿਆਉਂਦੇ ਆ, ਉਹ ਕੈਮੀਕਲ ਵਾਲੀ ਚੀਜ਼ ਹੁੰਦੀ ਆ। ਤੁਹਾਨੂੰ ਵੀ ਪਤਾ ਅੱਜ ਕੱਲ੍ਹ ਕਿੰਨਾ ਨੁਕਸਾਨ ਹੋਈ ਜਾਂਦਾ ਪੰਜਾਬ ਦੇ ਵਿੱਚ, ਕਿੰਨੀਆਂ ਵਰਾਇਟੀਆਂ ਆਈ ਜਾਂਦੀਆਂ ਅੱਜ ਕੱਲ੍ਹ। ਆਪਾਂ ਵੇਖਦੇ ਆ ਕੈਮੀਕਲ ਦੇ ਵਿੱਚ ਮਿਕਸ ਹੁੰਦੀਆਂ ਚੀਜ਼ਾਂ, ਠੀਕ ਆ। ਘਰ ਦਾ ਗੰਨਾ ਹੋਵੇ, ਗੁੜ ਹੁੰਦਾ ਵਧੀਆ ਘਰ ਦਾ, ਠੀਕ ਆ। ਧੰਨਵਾਦ ਜੀ।
ਆਹ ਤਾਂ ਡਿਟੇਲ ਤਾਂ ਦੇ ਦਿਓ। ਆਹ ਤੁਸੀਂ ਬਈ ਡਿਟੇਲ ਦਿਓ ਇਹਦੇ ਬਾਰੇ, ਕਿੰਨੀ ਕਿੰਨੀ ਵਿੱਥ ਤੇ ਤੇ ਕਿਹੜੇ ਸੀਜ਼ਨ ਮਹੀਨੇ 'ਚ ਲੱਗਦੀ ਹੈ।
ਆਹ ਹੁਣ ਜਿਵੇਂ ਆਹ ਰੁੱਤ 'ਚ ਲੱਗੀ ਪਈ ਆ ਝੋਨੇ ਵਾਲੀ 'ਚ ਜੀ, ਉਦੋਂ ਨਾਲ ਹੀ ਲੱਗਦੀ ਹੈ ਫੱਕ ਦੇ।
ਠੀਕ ਹੈ ਜੀ।
ਤੇ ਗੰਨਾ ਵੀਰੇ ਪਹਿਲਾਂ ਲਾਉਣਾ ਪੈਂਦਾ।
ਤੇ ਵਿੱਥ ਤੇ ਇਹਦੇ ਤੇ ਆਹ ਜਿਹੜਾ ਪਰਾਲੀ ਜੀ ਪਾ ਰੱਖੀ ਹੈ, ਇਹ ਕਾ- ਕੇਸ ਕੰਮ ਤੋਂ ਹੈ?
ਇਹ ਇਹਦੇ ਉੱਤੇ ਰੱਖੀ ਸੀ ਵੀ ਛੇਤੀ ਉੱਗਰ ਖੜਦੀ ਇਹਦੇ ਨਾਲ।
ਠੀਕ ਹੈ। ਸਾਲਿਆ ਪਾਠੇ ਉੱਗਣ ਤੋਂ ਹੁੰਦੀ ਆ।
ਧੰਨਵਾਦ।
ਉਹ।